ਹੈਲੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਮੈਂ ਗੋਪੀ ਬੋਲਦਾ ਹਾਂ ਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪੁਲਵਾਨ ਪ੍ਰੀਤ ਤੋਂ ਡਰਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਆਲੇ ਆਣੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਆ ਠੀਕ ਆ ਮੈਂ ਮੈਚ ਖੇਡਣੇ ਆ ਮੈਂ ਜਿੱਦਾਂ ਆ ਤੂੰ ਹੀ ਤਮਾਸ਼ਾ ਵੇਂਦੇ ਜੇ ਸਾਡਾ ਕਬੱਡੀ ਵੇਖਣੀ ਕਬੱਡੀ ਖੜਾਓ ਤਮਾਸ਼ਾ ਕਿਉਂ ਵੇਂਦੇ ਜਿੱਕੇ ਇੱਕ ਤੂੰ ਹੀ ਰੈਫਰੀਆਂ ਦੇ ਗਲਾਂ 'ਚ ਪੈਂੰਦੇ ਜੇ ਪੱਗਾਂ ਵਾਲਿਆਂ ਬੰਦਿਆਂ ਦੇ ਇਹਨੂੰ ਗੇਮ ਰਹਿਣ ਦੋ ਜੇ ਗੇਮ ਆ ਗੇਮ ਰਹਿਣ ਦੋ ਇਹਨੂੰ ਕਿਉਂ ਕਰਦੇ ਜਿੱਦਾਂ ਉਹ ਓਨੇ ਮੇਰਾ ਕੀ ਮੜਾ ਕੀਤਾ ਮੈਂ ਉਹਦਾ ਕੀ ਮੜਾ ਕੀਤਾ ਕੀਤਾ ਕਿ ਇਹਨੇ ਮੜਾਇਆ ਤੇ ਮੇਰੇ ਭਰਾ ਗੇਮ ਨੂੰ ਕਿਉਂ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਚਤਾਣੀ ਖੇਡਦਾ ਮੇਰਾ ਭਰਾ ਵਾ ਕੇ ਚ ਕਿੰਤੂ ਪ੍ਰੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਮੈਂ ਉਹਦੇ ਪਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਪੁਕਸ ਕਰੇ ਖੇਡਣ ਵਾਸਤੇ ਆ ਦੋ ਮੈਚ ਹੀ ਇੱਕ ਬਾਈ ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰੀਤੇ ਪਰ ਖਿਲਾਫ ਮੈਚ ਨਹੀਂ ਖੇਡਣਾ ਮੇਰਾ ਛੋਟਾ ਵੀਰਿਆ ਸਾਡੇ ਚ ਜੋ ਮਰਜੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਪਰ ਖਲਬ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੌਕਸ ਕਰੇ ਵੈਗਰਜੀ ਦਾ ਖਾਲਸਾ ਵੈਗਰਜੀ